ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, Gurpatwant Pannu ਵੱਲੋਂ C M ਭਗਵੰਤ ਮਾਨ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਆ ਪੰਦਰਾਂ ਅਗਸਤ ਨੂੰ, ਜਿਹੜਾ ਕਿ ਹੁਣ ਜੋ ਬਹੁਤ ਵੱਡੀ ਧਮਕੀ ਆ ਗਈ ਆ C M ਭਗਵੰਤ ਮਾਨ ਨੂੰ। ਤੇ ਪਰ ਲੇਕਿਨ ਉਦੋਂ ਪਹਿਲਾਂ ਵਾਲੀ ਧਮਕੀ ਆਈ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਿਹੜਾ ਇਹ ਨਵਾਂ ਕਾਨੂੰਨ ਲਾਗੂ ਕੀਤਾ ਸੀ, ਜਿਹੜਾ ਕਿ ਬਈ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜਾ ਕਾਨੂੰਨ ਲਾਗੂ ਕੀਤਾ ਸੀ, ਤਾਂ ਇਹਨਾਂ ਨੂੰ ਉਦੋਂ ਧਮਕੀ ਆਈ ਸੀ ਵੀ ਲੈਂਡ ਪੂਲਿੰਗ ਨੂੰ ਵਾਪਸ ਲੈ, ਜਿਹੜਾ ਇਹ ਕਾਨੂੰਨ ਲਾਗੂ ਕੀਤਾ। ਤੇ ਪਰ ਉਦੋਂ ਬਾਅਦ ਇਹਨਾਂ ਨੇ ਇੱਕ ਵੀਡੀਓ ਪਾਈ ਜਾਂਦੀਆਂ, ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿੱਤਾ ਜਾਂਦਾ, ਰੱਦ ਕੀਤਾ ਜਾਂਦਾ। ਤੇ ਪਰ ਹੁਣ ਇੱਕ ਵੀਡੀਓ ਆ ਗਈ ਹੈ ਸਾਹਮਣੇ, ਜਿਹਦੇ ਵਿੱਚ C M ਭਗਵੰਤ ਮਾਨ ਨੂੰ ਇੱਕ ਧਮਕੀ ਫਿਰ ਤੋਂ ਆਈ ਆ Gurpatwant Pannu ਵੱਲੋਂ, ਪੰਦਰਾਂ ਅਗਸਤ ਨੂੰ ਮਾਰਨ ਦੀ ਧਮਕੀ, ਸਿੱਧੀ ਚੇਤਾਵਨੀ ਦੇ ਦਿੱਤੀ ਗਈ ਆ। ਤਾਂ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਆਪਾਂ ਤੇ ਵੀ ਸਾਡੇ ਜੋ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਦੇ ਰਾਹ ਤੇ ਤੁਰ ਰਹੇ, ਇਹਨਾਂ ਬਾਰੇ ਕੀ ਕਿਹਾ ਤੇ C M ਭਗਵੰਤ ਮਾਨ ਬਾਰੇ ਕੀ ਕਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਸਿੱਖ ਪੰਥ ਤੇ ਪੰਜਾਬ ਦੀ ਗੁਲਾਮੀ ਦਾ ਦਿਹਾੜਾ, ਤੇ ਜਿੱਥੇ ਭੰਡ ਮਾਨ ਚਾਲੀ ਹਜ਼ਾਰ ਏਕੜ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉੱਥੋਂ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਝੂਠੇ ਪੁਲਿਸ ਮੁਕਾਬਲੇ। ਸ਼ਨੀਚਰਵਾਰ ਨੂੰ ਜਸ਼ਨਪ੍ਰੀਤ ਸਿੰਘ, ਉਹ ਸਿੰਘ ਜਿਹਨੇ ਅੰਮ੍ਰਿਤਸਰ ਖਾਲਿਸਤਾਨ ਤੇ ਰੈਫਰੈਂਡਮ ਦੇ ਛਾਪੇ ਲਾਏ ਐ, ਪੱਟ ਦੇ ਵਿੱਚ ਗੋਲੀ ਮਾਰ ਕੇ ਫੱਟ ਲਗਾਇਆ ਤੁਸੀਂ, ਤੇ ਗੋਲੀ ਦਾ ਜਵਾਬ ਗੋਲੀ ਦੇ ਨਾਲ। ਇਹ ਖਾਕੀ ਵਰਦੀ ਵਾਲੇ ਹਿੰਦੁਸਤਾਨ ਦੀ ਪੁਲਿਸ ਵਾਲਿਓ, ਜਿਹੜੀ ਖਾਕੀ ਵਰਦੀ ਹੈ ਇਹਦਾ ਰੰਗ ਲਾਲ ਹੋਣ 'ਚ ਬਾਹਲਾ ਸਮਾਂ ਨਹੀਂ ਲੱਗਣਾ, ਪਰ ਸਭ ਤੋਂ ਪਹਿਲਾਂ ਜਿਹਨੂੰ ਤੁਸੀਂ ਆਪਣਾ ਨਵਾਂ ਪਿਓ ਸਮਝਦੇ ਹੋ ਭਗਵੰਤਾ, ਜਿਹੜਾ ਫੱਟ ਉਸ ਪੱਟ ਤੇ ਲਾਇਆ ਜਸ਼ਨਪ੍ਰੀਤ ਦੇ, ਉਹੀ ਫੱਟ ਇਸ ਭਗਵੰਤ ਮਾਨ ਦੇ ਮੱਥੇ ਤੇ ਛਾਤੀ ਤੇ ਲਗਾਇਆ ਜਾਏਗਾ। ਛਾਤੀ ਤੇ, ਛਾਤੀ ਤੇ ਲਗਾਵਾਂਗੇ। ਫਰੀਦਕੋਟ ਵਾਲਿਓ, ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈ, ਪਰ ਪੰਦਰਾਂ ਅਗਸਤ ਨੂੰ ਕੋਈ ਵੀ ਇਹ ਬੁੱਚੜ ਮਾਨ ਦੇ ਲਾਗੇ ਨਾ ਜਾਇਓ, ਕੋਈ ਨਾ ਜਾਇਓ ਲਾਗੇ, ਕਿਉਂਕਿ ਹਰ ਜਗ੍ਹਾ ਤੇ ਖਾਲਿਸਤਾਨ ਦੀ ਨਿਸ਼ਾਨਦੇਹੀ ਕੀਤੀ ਜਾਏਗੀ। ਇਦਾਂ ਹੀ ਜਿੰਨੀਆਂ ਰੇਲਾਂ ਜਾਂਦੀਆਂ ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਫਿਰੋਜ਼ਪੁਰ।
ਫਿਰੋਜ਼ਪੁਰ ਦਿੱਲੀ ਵੱਲ ਨੂੰ। ਚੌਦਾਂ ਅਗਸਤ ਦੀ ਰਾਤ ਤੋਂ ਪੰਦਰਾਂ ਅਗਸਤ ਦੀ ਰਾਤ ਤੱਕ ਹਰ ਰੇਲ ਗੱਡੀ ਦੇ ਉੱਤੇ ਖਾਲਿਸਤਾਨ ਦੀ ਨਿਸ਼ਾਨਦੇਹੀ ਹੋਏਗੀ। ਪੁਰਾਣੇ ਬਜ਼ੁਰਗ ਕਿਹਾ ਕਰਦੇ ਸੀ ਕਿ ਜਦੋਂ ਕੁੱਤੇ ਦੀ ਮੌਤ ਆਉਂਦੀ ਹੈ ਤੇ ਉਹ ਮਸੀਤ ਤੇ ਚੜ੍ਹ ਕੇ ਮੂਤਦਾ ਹੈ। ਭਗਵੰਤ ਮਾਨਾ, ਯਾਦ ਕਰ ਲਾ ਬਜ਼ੁਰਗਾਂ ਦੀਆਂ ਗੱਲਾਂ, ਕੁੱਤਾ ਜਦੋਂ ਹਲਕ ਜਾਏ ਤਾਂ ਫਿਰ ਉਸ ਦਾ ਹਸ਼ਰ ਕੀ ਹੁੰਦਾ ਹੈ। ਪੰਦਰਾਂ ਅਗਸਤ ਕਿਸੇ ਨਾਲ ਸਾਡੀ ਕੋਈ ਵੈਰ ਨਹੀਂ ਹੈ ਪੰਜਾਬ ਵਾਲਿਓ, ਟ੍ਰੇਨਾਂ ਦੇ ਵਿੱਚ ਖਾਲਿਸਤਾਨ ਦੀ ਨਿਸ਼ਾਨਦੇਹੀ ਹੋਏਗੀ।
ਹਾਂਜੀ, ਇਹ ਬਈ Gurpatwant Pannu ਆ, ਜੋ ਕਿ ਤੁਹਾਨੂੰ ਖਬਰ ਤੁਸੀਂ ਸੁਣੀ ਲਈ ਆ। ਹਰ ਵਕਤ ਸਾਡੇ ਪੰਜਾਬ ਦੇ ਵਿੱਚ ਜੋ ਗੈਂਗਸਟਰ, ਨੌਜਵਾਨ ਗੈਂਗਸਟਰ ਵਧ ਰਹੇ ਆ ਤੇ ਜਿਹਦੇ ਵਿੱਚ ਉਹਨਾਂ ਵਾਸਤੇ ਵੀ ਇਹ ਸਵਾਲ ਕਹਿ ਦਿੱਤੇ ਗਏ ਆ ਵੱਡੇ ਵੀ ਜਿਹੜੀਆਂ ਇਹ ਸਰਕਾਰਾਂ ਹੀ ਸਾਡੀ ਨੌਜਵਾਨੀ ਨੂੰ ਜਿਹੜੇ ਗੈਂਗਸਟਰ ਪੈਦਾ ਕਰਨੀਆਂ ਸਰਕਾਰਾਂ ਹੀ ਬਣਾ ਰਹੀਆਂ ਤੇ ਕੁਝ ਕੁ ਹਾਲਾਤ ਵੀ ਬਣਾ ਦਿੰਦੇ ਆ। ਬੰਦਾ ਪੇਟ ਦੇ ਵਿੱਚੋਂ, ਮਾਂ ਦੇ ਪੇਟ ਚੋਂ ਨਹੀਂ ਗੈਂਗਸਟਰ ਬਣਦਾ, ਬਾਅਦ ਦੇ ਵਿੱਚ ਹਾਲਾਤ ਬਣਾ ਦਿੰਦੇ ਆ ਬੰਦੇ ਨੂੰ। ਪਰ ਲੇਕਿਨ ਜਿਹੜੀ ਹੁਣ ਧਮਕੀ ਆ ਗਈ ਆ ਸੀਐਮ ਭਗਵੰਤ ਮਾਨ ਨੂੰ ਸਿੱਧੀ ਮਾਰਨ ਦੀ, ਪਹਿਲਾਂ ਪਿਛਲੀ ਵਾਰ ਵੀ ਧਮਕੀ ਆਈ ਸੀ, ਪਰ ਉਦੋਂ ਇਹ ਕਹਿੰਦੇ ਵੀ ਤੂੰ ਬੁਲਟ ਪ੍ਰੂਫ ਗੱਡੀ ਦੇ ਅੰਦਰ ਸੀ, ਬੁਲਟ ਪ੍ਰੂਫ ਆਪਦੇ ਵੀ ਲੱਗੀ ਸੀ, ਪਰ ਹੁਣ ਇਸ ਵਾਰ ਬਚਣਾ ਨਹੀਂ। ਤੇ ਸਾਰਿਆਂ ਨੂੰ ਬੇਨਤੀ ਇਹ ਕੀਤੀ ਆ ਪੰਜਾਬ ਦੇ ਲੋਕਾਂ ਨੂੰ ਵੀ ਸਾਈਡ ਤੇ ਰਹੋ ਇਹਦੇ ਤੋਂ। ਸੀਐਮ ਭਗਵੰਤ ਮਾਨ ਨੂੰ ਬੁੱਚੜ ਕਹਿ ਕੇ ਜੋ ਖਬਰ ਤੁਸੀਂ ਸੁਣੀ ਲਈ ਆ, ਕਿਹਾ ਜਾਂਦਾ ਵੀ ਇਹਦੇ ਤੋਂ ਸਾਈਡ ਤੇ ਰਹੋ। ਅਸੀਂ ਹੁਣ ਇਹਨੂੰ ਸਿੱਧਾ ਜਿਹਨੇ ਜਸ਼ਨਪ੍ਰੀਤ ਦੇ ਫੱਟ ਲਾਇਆ ਤੇ ਪੱਟ 'ਚ ਗੋਲੀਆਂ ਮਾਰ ਕੇ, ਤੇ ਪਰ ਹੁਣ ਇਹਦੀ ਛਾਤੀ ਦੇ ਵਿੱਚ ਅਸੀਂ ਸਿੱਧੀਆਂ ਗੋਲੀਆਂ ਮਾਰਾਂਗੇ ਤੇ ਮੱਥੇ 'ਚ ਗੋਲੀਆਂ ਮਾਰਾਂਗੇ। ਤੇ ਜੋ ਸਾਡੇ ਪੰਜਾਬ ਦੇ ਲੋਕ ਆ ਜਿੰਨੇ ਵੀ ਆ, ਸਾਈਡ ਤੇ ਰਹਿਣ। ਪੰਦਰਾਂ ਅਗਸਤ ਨੂੰ ਸਿੱਧੀ ਧਮਕੀ ਸੀਐਮ ਭਗਵੰਤ ਮਾਨ ਨੂੰ ਮਾਰਨ ਦੀ Gurpatwant Pannu ਵੱਲੋਂ ਦਿੱਤੀ ਗਈ ਆ। ਜੋ ਕਿ ਬਈ ਹੁਣ ਗੱਲ ਇਹੀ ਆ, ਧਮਕੀ ਬਹੁਤ ਪਹਿਲਾਂ ਵਾਰ ਵੀ ਆਈ ਆ ਤੇ ਪਰ ਜਿਹੜੀ ਐਤਕੀ ਵਾਲੀ ਧਮਕੀ ਸੀ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਕਾਨੂੰਨ ਲਾਗੂ ਕੀਤਾ ਜਾਂਦਾ। ਆਮ ਆਦਮੀ ਪਾਰਟੀ ਦੇ ਵਰਕਰ ਆ ਜਿਹੜੇ ਦਿੱਲੀ ਵਾਲੇ ਆ, ਇਹ ਵੀ ਕਿਹਾ ਜਾਂਦਾ ਦਿੱਲੀ ਵਾਲੇ ਆ ਜਿਹੜੇ, ਇਹਨਾਂ ਦੇ ਕਹਿਣ ਦਾ ਮਤਲਬ ਕਹਿਣ ਤੇ ਸਾਰਾ ਕੰਮ ਹੀ ਇਹਨਾਂ ਦਾ ਸੀ ਵੀ ਅਸੀਂ ਪੰਜਾਬ ਦੇ ਵਿੱਚ ਇੱਕ ਨਵਾਂ ਬਦਲਾਅ ਲੈ ਕੇ ਆਵਾਂਗੇ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇਹ ਕਾਨੂੰਨ ਲਾਗੂ ਕੀਤਾ, ਪਰ ਇਹਨੂੰ ਨਾ ਕਿਸਾਨਾਂ ਨੇ ਮੰਨਿਆ, ਨਾ ਸਾਡੇ ਪੰਜਾਬ ਦਾ ਲੋਕ ਕੋਈ ਨਹੀਂ ਮੰਨ ਰਹੇ ਸੀ, ਕਿਉਂਕਿ ਇਹਨਾਂ ਨੂੰ ਕਿਹਾ ਜਾਂਦਾ ਸੀ ਪਿੰਡ ਦੇ ਵਿੱਚ ਤੁਹਾਨੂੰ ਕਿਸੇ ਨੂੰ ਨਹੀਂ ਵੜਨ ਦਿੱਤਾ ਜਾਊਗਾ। ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਤਾ ਜਾਂਦਾ। ਇਦੋਂ ਵੀ ਧਮਕੀ ਆਈ ਆ Gurpatwant Pannu ਬੰਨੀਓ, ਜਦੋਂ ਇਹ ਧਮਕੀ ਆਈ ਆ ਬਾਅਦ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਤਾ ਜਾਂਦਾ। ਇਸ ਕਰਕੇ ਹੁਣ ਦੂਜੀ ਧਮਕੀ ਫੇਰ ਆ ਗਈ ਆ ਪੰਦਰਾਂ ਅਗਸਤ। Gurpatwant Pannu ਬੰਨੀਓ ਕਿਹਾ ਜਾਂਦਾ ਜਿਹੜਾ ਜਸ਼ਨਪ੍ਰੀਤ ਦੇ ਗੋਲੀਆਂ ਮਾਰੀਆਂ, ਐਸੇ ਲੋਟੀ ਇਹਨੇ ਇਹਦੇ ਅਸੀਂ ਗੋਲੀਆਂ ਮਾਰਾਂਗੇ ਸੀਐਮ ਭਗਵੰਤ ਮਾਨ ਦੇ, ਸਿੱਧੀ ਚੇਤਾਵਨੀ ਦਿੱਤੀ। ਪਹਿਲਾਂ ਜਿਹੜਾ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉਦੋਂ ਧਮਕੀ ਦਿੱਤੀ ਸੀ, ਉਦੋਂ ਇਹਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ।
ਰੱਦ ਕਰ ਦਿੱਤੀ ਗਈ ਆ। ਤੇ ਪਰ ਹੁਣ ਦੂਜੀ ਧਮਕੀ ਪੰਦਰਾਂ ਅਗਸਤ ਨੂੰ ਚੇਤਾਵਨੀ ਦਿੱਤੀ ਸੀਐਮ ਭਗਵੰਤ ਮਾਨ ਨੂੰ Gurpatwant Pannu ਨੇ। ਤਾਂ ਜਿਹੜਾ ਕਿ ਬਈ ਹੁਣ ਤੁਹਾਨੂੰ ਪਤਾ ਹੀ ਆ, ਇਹ ਬਾਹਰਲੀ ਕੰਟਰੀ ਦੇ ਵਿੱਚ ਬੈਠਾਗਾ। ਤੇ ਹੁਣ ਅੱਗੇ ਦੀ ਖਬਰਾਂ ਕੀ ਰਹਿਣਗੀਆਂ, ਇਹ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਬਈ ਸੀਐਮ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਗੁਰਪਤਵੰਤ ਪੰਨੂ ਦੀ ਸੀ। ਜਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ।